John Deere ਟਰੈਕਟਰਾਂ ਨੂੰ ਇਹ ਨਾਮ john deere ਨਾਮ ਦੇ ਇੱਕ ਇਨਸਾਨ ਤੋਂ ਮਿਲਿਆ, ਜਿਹਨੂੰ ਟਰੈਕਟਰਾਂ ਦੇ ਬਾਰੇ ਕੁਝ ਵੀ ਨਹੀਂ ਪਤਾ ਤੇ ਨਾ ਹੀ ਉਹਨੇ ਟਰੈਕਟਰ ਬਣਾਏ ਹੀ। ਪਰ ਫਿਰ ਵੀ ਸਾਰੀ ਦੁਨੀਆ 'ਚ ਇਹ ਟਰੈਕਟਰ john deere ਦੇ ਨਾਮ ਨਾਲ ਹੀ ਜਾਣੇ ਜਾਂਦੇ ਆ। ਤੇ ਇਦਾਂ ਹੋਇਆ ਕਿਉਂ? ਅੱਜ ਦੀ ਵੀਡੀਓ 'ਚ ਆਪਾਂ ਇਸੇ ਬਾਰੇ ਗੱਲ ਕਰਾਂਗੇ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਆ ਸੱਤ ਫਰਵਰੀ ਅਠਾਰਾਂ ਸੌ ਚਾਰ 'ਚ, ਜਦੋਂ ਅਮਰੀਕਾ ਦੇ ਰਟਲੈਂਡ ਇਲਾਕੇ 'ਚ john deere ਨਾਮ ਦੇ ਇੱਕ ਬੱਚੇ ਦਾ ਜਨਮ ਹੁੰਦਾ, ਜਿਹੜਾ ਅੱਗੇ ਚੱਲ ਕੇ ਲੁਹਾਰ ਬਣਦਾ ਤੇ ਮੁੱਖ ਰੂਪ 'ਚ ਖੇਤੀਬਾੜੀ ਦੇ ਸੰਦਾਂ ਨੂੰ ਰਿਪੇਅਰ ਕਰਨ ਦਾ ਕੰਮ ਕਰਦਾ। ਇਸੇ ਕੰਮ ਦੇ ਦੌਰਾਨ john deere ਨੂੰ ਇਲਾਕੇ ਦੇ ਕਿਸਾਨਾਂ ਤੋਂ ਪਤਾ ਲੱਗਦਾ ਵੀ ਉਸ ਟਾਈਮ ਵਰਤੇ ਜਾਣ ਵਾਲੇ ਲੱਕੜ ਜਾਂ ਲੋਹੇ ਦੇ ਹੱਲ ਬਹੁਤੇ ਕਾਮਯਾਬ ਨਹੀਂ ਆ, ਕਿਉਂਕਿ ਮਿੱਟੀ ਉਹਨਾਂ ਨਾਲ ਬੜੀ ਛੇਤੀ ਚਿੰਬੜ ਜਾਂਦੀ ਆ ਤੇ ਹਲ ਵਾਹੁੰਦਿਆਂ ਮਿੰਟ-ਮਿੰਟ ਬਾਅਦ ਉਹਨੂੰ ਸਾਫ਼ ਕਰਨਾ ਪੈਂਦਾ, ਜਿਸ ਕਰਕੇ ਟਾਈਮ ਬੜਾ ਖਰਾਬ ਹੁੰਦਾ। ਇਸ ਗੱਲ ਨੂੰ ਧਿਆਨ 'ਚ ਰੱਖ ਕੇ john deere ਇੱਕ ਇਹੋ ਜਿਹਾ ਹਲ ਬਣਾਉਣ ਦੇ ਕੰਮ 'ਚ ਲੱਗ ਜਾਂਦਾ ਜਿਹੜਾ ਮਿੱਟੀ ਨੂੰ ਆਪਣੇ ਨਾਲ ਨਾ ਚਿੰਬੜਨ ਦੇਵੇ। ਤੇ ਇਸੇ ਦੌਰਾਨ john deere ਆਰੇ ਦੇ ਟੁੱਟੇ ਬਲੇਡ ਨੂੰ ਹਲ ਬਣਾਉਣ ਲਈ ਵਰਤਦਾ, ਕਿਉਂਕਿ ਉਹ ਚੱਲ ਚੱਲ ਕੇ ਬੜਾ ਮੁਲਾਇਮ ਹੋਇਆ ਹੁੰਦਾ, ਜਿਸ ਕਰਕੇ ਉਹਦੇ ਨਾਲ ਮਿੱਟੀ ਚਿੰਬੜਨ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਨਵੇਂ ਬਣੇ ਹਲ ਨੂੰ ਜਦੋਂ ਖੇਤਾਂ 'ਚ ਵਰਤਿਆ ਜਾਂਦਾ ਤੇ ਇਹਦਾ ਨਤੀਜਾ ਸੋਚ ਦੇ ਮੁਤਾਬਕ ਹੀ ਆਉਂਦਾ, ਮਤਲਬ ਮਿੱਟੀ ਹਲ ਦੇ ਨਾਲ ਨਹੀਂ ਚਿੰਬੜਦੀ ਤੇ ਕਿਸਾਨਾਂ ਦਾ ਕੰਮ ਸੌਖਾ ਹੋ ਜਾਂਦਾ। ਇਹ ਤੋਂ ਬਾਅਦ ਇਸ ਹਲ ਦੀ ਮੰਗ ਕਾਫੀ ਵੱਧ ਜਾਂਦੀ ਤੇ ਲੋਕ ਦੂਰ-ਦੂਰ ਤੋਂ ਹਲ ਖਰੀਦਣ ਵਾਸਤੇ john deere ਦੀ ਵਰਕਸ਼ਾਪ 'ਚ ਆਉਣ ਲੱਗ ਪੈਂਦੇ। ਪਰ ਨਿੱਕੀ ਜਿਹੀ ਵਰਕਸ਼ਾਪ ਨਾਲ ਇੰਨੀ ਮੰਗ ਨੂੰ ਪੂਰਾ ਕਰਨਾ ਸੌਖਾ ਨਹੀਂ ਹੁੰਦਾ। ਇਸ ਕਰਕੇ john deere ਇੱਕ ਹੋਰ ਬੰਦੇ ਨਾਲ ਭਾਈਵਾਲੀ ਕਰਕੇ ਇੱਕ ਫੈਕਟਰੀ ਲਾਉਂਦੇ ਤਾਂ ਕਿ ਜ਼ਿਆਦਾ ਹਲ ਬਣਾਏ ਜਾ ਸਕਣ। ਭਾਈਵਾਲੀ ਬਹੁਤਾ ਲੰਬਾ ਟਾਈਮ ਨਹੀਂ ਚੱਲਦੀ, ਜਿਸ ਤੋਂ ਬਾਅਦ john deere ਆਪਣੀ ਡੀਅਰ ਐਂਡ ਕੰਪਨੀ ਨਾਂ ਦੀ ਇੱਕ ਵੱਖਰੀ ਕੰਪਨੀ ਬਣਾ ਕੇ ਹਲਾਂ ਦੇ ਨਾਲ-ਨਾਲ ਖੇਤੀਬਾੜੀ ਦੇ ਹੋਰ ਸੰਦ ਵੇਚਣ ਲੱਗ ਪੈਂਦੇ। ਕੰਪਨੀ ਦਾ ਨਾਮ ਭਾਵੇਂ ਡੀਅਰ ਐਂਡ ਕੰਪਨੀ ਹੀ, ਪਰ ਫੈਕਟਰੀ 'ਚੋਂ ਤਿਆਰ ਹੋ ਕੇ ਵਿਕਣ ਵਾਲੇ ਹਰ ਸੰਦ ਤੇ ਮਾਰਕਾ john deere ਨਾਮ ਦਾ ਹੀ ਲੱਗਦਾ ਸੀ, ਕਿਉਂਕਿ john deere ਆਪਣੇ ਕੰਮ 'ਚ ਮਾਹਿਰ ਸੀ, ਇਸ ਕਰਕੇ ਲੋਕ ਇਸ ਨਾਮ ਤੇ ਵਿਸ਼ਵਾਸ ਕਰਦੇ ਸੀ। ਇਹ ਤੋਂ ਬਾਅਦ ਸਤਾਰਾਂ ਮਈ ਅਠਾਰਾਂ ਸੌ ਛਿਆਸੀ ਦਾ ਦਿਨ ਆਉਂਦਾ ਜਦੋਂ john deere ਦੀ ਮੌਤ ਹੋ ਜਾਂਦੀ ਤੇ ਕਾਰੋਬਾਰ ਨੂੰ ਅੱਗੇ ਉਹਨਾਂ ਦਾ ਪਰਿਵਾਰ ਸੰਭਾਲਦਾ। ਪਰ ਫੈਕਟਰੀ 'ਚੋਂ ਤਿਆਰ ਹੋਣ ਵਾਲੀ ਮਸ਼ੀਨਰੀ ਤੇ ਨਾਮ ਅਜੇ ਵੀ john deere ਦਾ ਹੀ ਵਰਤਿਆ ਜਾਂਦਾ, ਕਿਉਂਕਿ ਇਸ ਨਾਮ ਤੇ ਲੋਕਾਂ ਦਾ ਭਰੋਸਾ ਬਣਿਆ ਹੋਇਆ ਸੀ। ਸਮਾਂ ਬਦਲਦਾ ਤੇ ਨਾਲ ਖੇਤੀ ਕਰਨ ਦੇ ਢੰਗ ਵੀ। ਵੀਹਵੀਂ ਸਦੀ ਸ਼ੁਰੂ ਹੁੰਦਿਆਂ ਹੀ ਟਰੈਕਟਰਾਂ ਦਾ ਦੌਰ ਆ ਜਾਂਦਾ। ਵੱਖ-ਵੱਖ ਕੰਪਨੀਆਂ ਆਪਣੀਆਂ ਇਹੋ ਜਿਹੀਆਂ ਮਸ਼ੀਨਾਂ ਪੇਸ਼ ਕਰਨ ਲੱਗ ਪੈਂਦੀਆਂ ਜਿਹੜੀਆਂ ਖੇਤਾਂ 'ਚ ਪਸ਼ੂਆਂ ਤੋਂ ਜ਼ਿਆਦਾ ਕੰਮ ਕਰਨ ਦੀ ਸਮਰੱਥਾ ਰੱਖਦੀਆਂ ਤੇ ਵਰਤਣ 'ਚ ਵੀ ਸੌਖੀਆਂ ਹੁੰਦੀਆਂ। ਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਹੀ ਡੀਅਰ ਐਂਡ ਕੰਪਨੀ ਵੀ ਟਰੈਕਟਰਾਂ ਦੇ ਕਾਰੋਬਾਰ 'ਚ ਆਉਣ ਦਾ ਫੈਸਲਾ ਕਰਦੀ। ਪਹਿਲਾਂ ਇੱਕ ਦੋ ਟਰੈਕਟਰ ਉਹ ਆਪਣੀ ਫੈਕਟਰੀ 'ਚ ਬਣਾਉਂਦੇ, ਪਰ ਫਿਰ ਇਸ ਕੰਮ ਨੂੰ ਤੇਜ਼ੀ ਨਾਲ ਤੇ ਚੰਗੇ ਢੰਗ ਨਾਲ ਕਰਨ ਵਾਸਤੇ ਉਹ ਵਾਟਰਲੂ ਗੈਸੋਲੀਨ ਇੰਜਨ ਕੰਪਨੀ ਨੂੰ ਖਰੀਦ ਲੈਂਦੇ, ਜਿਹੜੀ ਪਹਿਲਾਂ ਤੋਂ ਹੀ ਇੰਜਣ ਤੇ ਟਰੈਕਟਰ ਬਣਾਉਣ ਦਾ ਕੰਮ ਕਰਦੀ ਸੀ। ਕੰਪਨੀ ਨੂੰ ਖਰੀਦਣ ਦੇ ਕੁਝ ਸਾਲਾਂ ਤੱਕ ਟਰੈਕਟਰ ਵਾਟਰਲੂ ਕੰਪਨੀ ਦੇ ਨਾਂ ਤੇ ਵੇਚੇ ਜਾਂਦੇ ਤੇ ਫਿਰ ਉੱਨੀ ਸੌ ਤੇਈ 'ਚ ਆ ਕੇ ਪਹਿਲੀ ਵਾਰ Deere and company John Deere ਨਾਂ ਤੇ ਬਿਲਕੁਲ ਨਵੇਂ ਤਰ੍ਹਾਂ ਦਾ ਮਾਡਲ ਡੀ ਟਰੈਕਟਰ ਲਾਂਚ ਕਰਦੀ, ਜਿਹੜਾ ਕਿਸਾਨਾਂ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ ਤੇ ਐਦਾਂ ਟਰੈਕਟਰਾਂ ਨੂੰ john deere ਦਾ ਨਾਮ ਮਿਲਦਾ, ਜਿਨ੍ਹਾਂ ਨੂੰ ਭਾਵੇਂ ਟਰੈਕਟਰਾਂ ਬਾਰੇ ਕੁਝ ਵੀ ਨਹੀਂ ਪਤਾ, ਪਰ ਇਸ ਨਾਮ ਤੇ ਬਣੇ ਵਿਸ਼ਵਾਸ ਕਰਕੇ ਡੀਅਰ ਐਂਡ ਕੰਪਨੀ ਨੇ ਆਪਣੇ ਹਰ ਇੱਕ ਪ੍ਰੋਡਕਟ ਨੂੰ john deere ਦਾ ਨਾਮ ਦਿੱਤਾ ਤੇ ਇਹ ਸਿਲਸਿਲਾ ਅੱਜ ਤੱਕ ਵੀ ਜਾਰੀ ਆ।
ਅੱਜ ਡੀਅਰ ਐਂਡ ਕੰਪਨੀ ਟਰੈਕਟਰਾਂ ਤੋਂ ਇਲਾਵਾ ਕੰਬਾਈਨਾਂ, ਲਾਨ ਮੂਵਰ, ਸਨੋਮੋਬੀਲ ਤੇ ਹੋਰ ਕਈ ਤਰ੍ਹਾਂ ਦੀਆਂ ਮਸ਼ੀਨਰੀਆਂ ਬਣਾਉਂਦੀ ਆ ਤੇ ਅੱਜ ਵੀ ਕੰਪਨੀ ਦਾ ਹਰ ਇੱਕ ਪ੍ਰੋਡਕਟ john deere ਦੇ ਨਾਮ ਤੇ ਹੀ ਵੇਚਿਆ ਜਾਂਦਾ। ਤੇ ਇਹ ਆ john deere ਨਾਮ ਦੀ ਪੂਰੀ ਕਹਾਣੀ। ਜੇ ਜਾਣਕਾਰੀ ਤੁਹਾਨੂੰ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ-ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।